ਉਹ ਤਾਂ ਸੁਖਬੀਰ ਬਾਦਲ ਦੀ ਤੱਕੜੀ ਕੁਝ ਹੋਰ ਤੋਲੀ ਜਾਂਦੀ ਆ, ਆਪ ਉਹ ਹਾਥੀ ਤੇ ਚੜਿਆ ਬੈਠਾ। ਉਹਨਾਂ ਦਾ ਛੱਡ ਹੀ ਦਿਓ, ਉਹ ਤਾਂ ਰਾਮ ਨਾਮ ਸੱਤ ਹੈ, ਉਹ ਤਾਂ ਹੋ ਗਿਆ ਕੰਮ। ਸੁਖਬੀਰ ਬਾਦਲ ਨੂੰ ਪਤਾ ਹੀ ਨਹੀਂ ਲੱਗਦਾ ਕੱਲ ਮੈਂ ਕੀ ਕਹਿ ਕੇ ਆਇਆ, ਅੱਜ ਕੀ ਕਹਿ ਕੇ, ਪਤਾ ਹੀ ਨਹੀਂ ਲੱਗਦਾ। ਆਪਦੇ ਬਾਪ ਨੂੰ ਕਹਿ ਜਾਂਦਾ ਸੀ ਮੇਰੇ ਪਿਤਾ ਸਮਾਨ ਹੈ। ਸੋ ਛੱਡੋ ਪਰੇ, ਇਹਨਾਂ ਤੋਂ ਕੀ ਲੈਣਾ ਆਪਾਂ। ਮੁੱਖ ਮੰਤਰੀ ਦੇਖਿਆ ਕੋਈ 8:45 ਵਜੇ ਗਲੀਆਂ 'ਚ? ਇਹ ਤੋਂ ਪਹਿਲਾਂ ਵਾਲਾ ਕੋਈ ਵੀ ਇਹ ਤੋਂ ਪਹਿਲਾਂ ਵਾਲਾ 8:45 ਵਜੇ ਦੇਖਿਆ? ਇਸ ਵਕਤ ਸੁਖਬੀਰ ਬਾਹਰ ਆਉਣ ਦੀ ਹਾਲਤ 'ਚ ਹੈ ਨਹੀਂ। ਕੈਪਟਨ ਦਾ ਤਾਂ ਚਲੋ 4 ਵਜੇ ਹੀ ਦਿਨ ਛਿਪ ਜਾਂਦਾ ਹੈ। ਪ੍ਰਤਾਪ ਬਾਜਵੇ ਹੋਰੀ ਕਦੋਂ ਦੇ ਸੁੱਤੇ ਪਏ ਨੇ ਪੰਜਾਬ ਬਚਾ ਕੇ। 2-2 ਕਰੋੜ ਦੀਆਂ ਗੱਡੀਆਂ 'ਚ ਵੀ ਬੈੱਡ ਲਾਏ ਹੋਏ ਨੇ, ਗੱਡੀ 'ਚ ਵੀ ਬੈੱਡ ਹੈ, ਰੈਸਟ ਕਰਨੀ ਹੈ। ਐਡੀ ਕਿਹੜੀ ਮਿਹਨਤ ਕਰਦੇ ਹੋ ਵੀ ਤੁਸੀਂ ਰੈਸਟ ਕਰਨੀ ਹੈ? ਪਹਿਲਾਂ ਵਾਲਿਆਂ ਦਾ ਕੀ ਪ੍ਰੋਬਲਮ ਰਹੀ? ਹੁਣ ਜਿਹੜੀ ਸੀਵਰੇਜ ਦੀ ਪ੍ਰੋਬਲਮ ਹੈ, ਢੱਕਣਾਂ ਦੀ ਪ੍ਰੋਬਲਮ ਹੈ, ਬਿਜਲੀ ਦੀ ਪ੍ਰੋਬਲਮ ਹੈ, ਲਾਈਟਾਂ ਦੀ, ਇਹ ਕਿਹਦੀ ਹੈ ਜੀ? ਕਾਰਪੋਰੇਸ਼ਨ ਦੀ। ਕਾਰਪੋਰੇਸ਼ਨ ਕਿਹਦੇ ਕੋਲੇ ਹੈ? ਕਾਂਗਰਸ ਕੋਲੇ। ਕਾਂਗਰਸ ਦੀ ਕਾਰਪੋਰੇਸ਼ਨ ਡਿਪਟੀ ਮੇਅਰ ਕੌਣ ਹੈ ਜਿਹੜੀ ਕਾਂਗਰਸ ਵੱਲੋਂ ਲੜ ਰਹੀ ਹੈ? ਉਹ ਭਰਾਵੋ, ਜਿਹੜੀ ਆਪਦੇ ਵਾਰਡ ਦਾ ਕੰਮ ਨਹੀਂ ਕਰਾ ਸਕਦੀ, ਉਹ ਪੂਰੇ ਹਲਕੇ ਦਾ ਕੰਮ ਕਿੱਥੋਂ ਕਰਾਊਗੀ? ਬੀਬੀ ਸੁਰਿੰਦਰ ਕੌਰ, ਉਹ ਦੂਜੀ ਦਾ ਵਿਚਾਰੀ ਦਾ ਕੀ ਨਾਂ ਲਈਏ, ਅਕਾਲੀ ਦਲ, ਉਹ ਤਾਂ ਸੁਖਬੀਰ ਬਾਦਲ ਦੀ ਤੱਕੜੀ ਕੁਝ ਹੋਰ ਤੋਲੀ ਜਾਂਦੀ ਆ, ਆਪ ਉਹ ਹਾਥੀ ਤੇ ਚੜਿਆ ਬੈਠਾ। ਉਹਨਾਂ ਦਾ ਛੱਡ ਹੀ ਦਿਓ, ਉਹ ਤਾਂ ਰਾਮ ਨਾਮ ਸੱਤ ਹੈ, ਉਹ ਤਾਂ ਹੋ ਗਿਆ ਕੰਮ। ਇਹ ਸੀਟ ਦੇ ਜਿੱਤਣ ਨਾਲ ਜੇ ਕਾਂਗਰਸ ਜਿੱਤਦੀ ਹੈ ਤਾਂ ਕਾਂਗਰਸ ਨੂੰ ਕੋਈ ਫਰਕ ਨਹੀਂ ਪੈਣਾ, ਪਰ ਜੇ ਇਹ ਸੀਟ ਆਮ ਆਦਮੀ ਪਾਰਟੀ ਜਿੱਤਦੀ ਹੈ ਤਾਂ ਤੁਹਾਡਾ ਹਿੱਸਾ ਪੈ ਜਾਣਾ ਸਰਕਾਰ 'ਚ। ਫਿਰ ਅਰਜੀ ਮਹਿੰਦਰ ਭਗਤ ਦੀ, ਸਾਈਨ ਮੇਰੇ। ਇਹ ਗੱਲ ਮੈਂ ਲਾਈਟ ਮੱਥੇ ਲੱਗਦੀ ਹੈ, ਮੈਂ ਤੁਹਾਨੂੰ ਕਹਿ ਕੇ ਜਾਣਾ ਕੰਮ ਕਰਾਂਗੇ। ਮੀਡੀਆ ਵਾਲੇ ਕੁਝ ਲੱਗੇ ਹੋਏ ਨੇ, ਕਹਿੰਦੇ bhagwant mann ਗਲੀਆਂ 'ਚ ਕਿਉਂ ਫਿਰਦਾ? ਕਿਉਂ ਵੀ ਮੈਂ ਗਲੀਆਂ 'ਚ ਕਿਉਂ ਨਹੀਂ ਜਾ ਸਕਦਾ ਬਈ? ਮੇਰੇ ਪੰਜਾਬ ਦੀਆਂ ਗਲੀਆਂ ਨੇ ਤੇ ਮੈਂ ਜੰਮਿਆ ਹੀ ਗਲੀਆਂ 'ਚ ਆ, ਮੈਂ ਜੰਮਿਆ ਹੀ ਪਿੰਡਾਂ 'ਚ ਆ, ਮੈਂ ਜੰਮਿਆ ਹੀ ਗਰੀਬੀਆਂ 'ਚ, ਮੈਂ ਕਿਉਂ ਨਹੀਂ ਜਾ ਸਕਦਾ ਬਈ? ਕਹਿੰਦੇ ਕੈਪਟਨ ਅਮਰਿੰਦਰ ਐ ਜਾਂਦਾ ਨਹੀਂ ਹੁੰਦਾ ਸੀ। ਮੈਂ ਕਿਹਾ ਫਿਰ ਤਾਈਓ ਤਾਂ ਅੱਜ ਹੈ ਨਹੀਂ ਕੁਝ, ਜੇ ਜਾਂਦਾ ਹੁੰਦਾ ਸ਼ਾਇਦ ਕੁਝ ਹੁੰਦਾ। ਸੋ ਇਸ ਕਰਕੇ ਕੋਈ ਪ੍ਰੋਟੋਕਾਲ ਨਹੀਂ, ਲੋਕਾਂ ਨੂੰ ਮਿਲਣਾ ਮੇਰਾ ਪ੍ਰੋਟੋਕਾਲ ਹੈ। ਭਾਵੇਂ ਮੂਹਰੇ 50 ਬੰਦੇ ਬੈਠੇ ਹੋਣ, ਮੈਂ ਜਾਊਂਗਾ, ਮੈਨੂੰ ਬੁਲਾਓ ਕਿਸੇ ਗਲੀ 'ਚ। ਕੋਈ ਇਹ ਨਹੀਂ ਹੈਗਾ ਕਿ ਮੁੱਖ ਮੰਤਰੀ ਇੰਨਿਆਂ ਤੋਂ ਘੱਟ ਜਾਂਦਾ ਨਹੀਂ ਹੁੰਦਾ, ਫਲਾਣਾ ਨਹੀਂ ਹੁੰਦਾ, ਧਮਕਾ ਨਹੀਂ ਹੁੰਦਾ। ਨੋ ਨੋ, ਤੁਹਾਡੇ ਨਾਲ ਗਲੀਆਂ ਜਾ ਕੇ ਤਾਂ ਪਤਾ ਲੱਗਦਾ ਮੁਸ਼ਕਲਾਂ ਕੀ ਨੇ, ਔਰ ਜਿੱਥੇ ਮੁਸ਼ਕਲਾਂ ਨੇ ਉੱਥੇ ਹੱਲ ਵੀ ਨੇ। ਹੁਣ ਤੁਹਾਨੂੰ ਮਿਲਿਆ ਕਰਾਂਗੇ।
ਤਾਂ ਸਮੱਸਿਆਵਾਂ ਦਾ ਹੱਲ ਵੀ ਹੋਊਗਾ। ਪੰਜਵੇਂ ਨੰਬਰ ਤੇ ਬਟਨ ਹੈ ਮਹਿੰਦਰ ਭਗਤ ਜੀ ਦਾ, ਫੋਟੋ ਵੀ ਲੱਗੀ ਹੋਊਗੀ, ਝਾੜੂ ਦਾ ਚੋਣ ਨਿਸ਼ਾਨ ਵੀ ਹੋਊਗਾ। ਪੰਜਵਾਂ ਨੰਬਰ। ਉਦੋਂ ਪਹਿਲਾਂ ਕੋਈ 1 2 3 4 ਬਟਨ ਦੇਖਣੇ ਨਹੀਂ, ਨਹੀਂ ਚਿੱਟਾ ਮੋਤੀਆ ਉਤਰਿਆ ਹੋਊਗਾ ਅੱਖਾਂ 'ਚ। ਐਨੇ ਲਟੇਰੇ ਨੇ ਇਹ, ਲੁੱਟਿਆ ਇਹਨਾਂ ਨੇ ਪੰਜਾਬ, ਲੁੱਟਿਆ ਜਲੰਧਰ, ਲੁੱਟਿਆ ਸਾਡਾ ਬਚਪਨ, ਲੁੱਟਿਆ ਸਾਡੀ ਜਵਾਨੀ, ਲੁੱਟੀ ਹੈ ਸਾਡਾ ਬੁਢਾਪਾ ਲੁੱਟਿਆ। ਬੜੀ ਮੁਸ਼ਕਿਲ ਨਾਲ ਆਮ ਲੋਕਾਂ ਦੀ ਸਰਕਾਰ ਆਈ ਹੈ, ਜਿਹੜੇ ਆਮ ਬੰਦੇ ਆਮ ਘਰਾਂ ਦੇ। ਇਹੀ ਦੁੱਖ ਹੋਇਆ ਪਿਆ ਇਹਨਾਂ ਨੂੰ, ਦਿਨ ਰਾਤ ਮੈਨੂੰ ਗਾਲਾਂ ਕੱਢੀ ਜਾਂਦੇ ਰਹਿੰਦੇ ਆ, ਕਹਿੰਦੇ ਆਮ ਬੰਦਾ ਕਿਵੇਂ ਬਣ ਗਿਆ ਯਾਰ, ਆਮ ਘਰਾਂ ਦਾ ਮੁੰਡਾ ਕਿਵੇਂ ਬਣ ਗਿਆ ਯਾਰ, ਇਹ ਕਿਉਂ ਬਣ ਗਿਆ ਯਾਰ। ਇੱਥੇ ਤਾਂ ਅਸੀਂ ਬਹਿਨੇ, ਕਈ ਤਾਂ ਪਜਾਮੀਆਂ ਸਮਾਈ ਫਿਰਦੇ ਸੀ ਸਹੁੰ ਚੁੱਕਣ ਵਾਸਤੇ, ਉਹ ਵਿੱਚ ਹੀ ਰਹਿ ਗਈਆਂ ਪਜਾਮੀਆਂ, ਕਿਉਂਕਿ ਤੁਸੀਂ ਕੋਈ ਫੈਸਲਾ ਹੋਰ ਕਰਤਾ। ਸੋ ਤਾਂ ਕਰਕੇ ਮੈਂ ਤੁਹਾਨੂੰ ਕਹਿਣ ਆਇਆ ਕਿ ਮੈਂ ਤੁਹਾਡਾ, ਤੁਸੀਂ ਮੇਰੇ ਹੋ। ਕਿਸੇ ਦਾ ਮੈਂ ਛੋਟਾ ਭਾਈ ਹਾਂ, ਕਿਸੇ ਦਾ ਵੱਡਾ ਭਾਈ ਹਾਂ, ਕਿਸੇ ਦਾ ਪੁੱਤ ਹਾਂ, ਕਿਸੇ ਦਾ ਭਤੀਜਾ। ਪਰ ਮੈਨੂੰ ਇੰਨਾ ਪਤਾ ਹੈ, ਨਾ ਮੇਰਾ ਪੰਜਾਬ, ਨਾ ਮੈਂ ਪੰਜਾਬ ਦੇ ਕਿਸੇ ਬੱਸ 'ਚ ਹਿੱਸਾ ਪਾਉਣਾ, ਨਾ ਮੈਂ ਕਿਸੇ ਰੇਤੇ 'ਚ ਹਿੱਸਾ ਪਾਉਣਾ, ਨਾ ਠੇਕੇ 'ਚ ਹਿੱਸਾ ਪਾਉਣਾ, ਨਾ ਮੈਂ ਕਿਸੇ ਢਾਬੇ 'ਚ ਹਿੱਸਾ ਪਾਉਣਾ। ਮੈਂ ਹਿੱਸਾ ਪਾਉਣਾ ਤਾਂ 3 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ। ਸੋ ਜਨਤਾ ਜਨਾਰਦਨ ਵੱਡੀ ਹੈ, ਤੁਹਾਡੇ ਕੋਲੇ ਆਏ ਆ, ਸਗੋਂ ਵਧੀਆ ਹੀ ਹੋ ਗਿਆ, ਜੋ ਰੱਬ ਕਰਦਾ ਵਧੀਆ ਹੀ ਕਰਦਾ। 2 ਸਾਲ ਥੋੜੇ ਜੇ ਗਲਤ ਚਲੇ ਗਏ। ਅੱਜ ਮੈਂ ਡਾਕਟਰਾਂ ਦੀ ਇੱਕ ਮੀਟਿੰਗ ਸੀ, ਜਿੰਨੇ ਵੀ ਜਲੰਧਰ ਦੇ ਬਹੁਤ ਵੱਡੇ ਵੱਡੇ ਡਾਕਟਰ ਨੇ, ਅੱਜ ਉਹਨਾਂ ਨਾਲ ਮੀਟਿੰਗ ਸੀ। ਮੈਂ ਡਾਕਟਰਾਂ ਨੂੰ ਕਿਹਾ ਕੋਈ ਇਹੋ ਜਿਹੀ ਮਸ਼ੀਨ ਬਣਾ ਲਓ ਜਿਹੜੀ ਦਿਲ ਤੇ ਲੱਗ ਜੇ ਤੇ ਨਾਲ ਦੀ ਨਾਲ ਦੱਸ ਦਿਆ ਕਰੇ ਕਿ ਇਹਦੇ ਦਿਲ 'ਚ ਕਿੰਨਾ ਕੁ ਖੋਟ ਹੈ, ਇਹ ਦਿਲ ਦਾ ਕਿੰਨਾ ਕੁ ਬੇਈਮਾਨ ਬੰਦਾ ਹੈ, 70% ਹੈ ਜਾਂ 80% ਹੈ। ਸਭ ਤੋਂ ਪਹਿਲਾਂ ਮਸ਼ੀਨ ਮੈਂ ਖਰੀਦੂੰਗਾ ਉਹ। ਹੁਣ ਅਸੀਂ ਤਾਂ ਆਪਦੇ ਵੱਲੋਂ ਮਿਹਨਤ ਕੀਤੀ ਜੀ, ਮੇਰੇ ਤਾਂ ਗਿੱਟੇ ਸੁੱਜ ਗਏ ਰਿੰਕੂ ਵਾਸਤੇ, ਜਦੋਂ ਜਿੰਮੀ ਚੋਣ ਸੀ, ਐਮਪੀ ਬਣਾਉਣ ਵਾਸਤੇ ਗਿੱਟੇ ਸੁੱਜ ਗਏ ਮੇਰੇ, ਰੋਡ ਸ਼ੋਅ ਕਰਦੇ ਦੇ। ਆਰਾਮ ਨਾਲ ਜਾ ਕੇ ਕਹਿੰਦਾ ਮੈਂ ਹੁਣ ਉਧਰੋਂ ਆਉਂਗਾ, ਕਿੱਧਰ ਚਲਾ ਗਿਆ? ਇੱਕ ਵਿਹਲਾ ਹੋ ਗਿਆ, ਦੂਜੇ ਨੂੰ ਵਿਹਲਾ ਕਰ ਦੋ। ਵਾਹਿਗੁਰੂ ਸਾਹਿਬ। ਬਾਹਲੇ ਸਿਆਣੇ ਨਹੀਂ ਬਣਦੇ ਯਾਰ, ਜ਼ਿਆਦਾ ਸਿਆਣੇ ਨਹੀਂ ਹੈਗੇ। ਇਹਨੇ ਜਨਤਾ ਨੂੰ ਹੀ ਸਮਝਿਆ, ਭੇਡਾਂ ਬੱਕਰੀਆਂ ਸਮਝਿਆ ਹੋਇਆ ਯਾਰ। ਹੁਣ ਮੈਂ ਇਧਰੋਂ ਆ ਜੀ, ਹੁਣ ਮੈਂ ਇਧਰੋਂ ਆ ਜੀ, ਹੁਣ ਮੈਂ ਇਧਰੋਂ ਆ ਜੀ, ਹੁਣ ਮੈਂ ਕਿਉਂ ਯਾਰ? ਸੇਵਾ ਕਰਨੀ ਹੈ ਤਾਂ ਕਿੱਧਰੋਂ ਵੀ ਹੋ ਜਾਓ, ਪਰ ਸੇਵਾ ਨਹੀਂ ਕਰਨੀ ਨਾ, ਉਹ ਦੂਜੀ ਸੇਵਾ ਨਹੀਂ ਮਿਲਦੀ ਨਾ, ਉਹ ਅਸੀਂ ਕਰਨ ਨਹੀਂ ਦਿੰਦੇ, ਆਹੀ ਪੰਗਾ। ਸੋ ਇਸ ਕਰਕੇ ਮੈਂ ਕਹਿਣ ਚ ਆਇਆ ਤੁਹਾਡੇ ਕੋਲੇ ਗਰੇਵਾਲ ਸਾਹਿਬ ਬੈਠੇ ਸਾਡੇ ਐਮਐਲਏ ਆ ਲੁਧਿਆਣਾ ਈਸਟ ਤੋਂ, ਸਾਡੇ ਕੋਲੇ ਸਾਡੇ ਲੋਕ ਸਭਾ ਦੇ ਇੰਚਾਰਜ ਬੈਠੇ ਆ, ਸਾਡੇ ਬਹੁਤ ਸਾਰੇ ਐਮਐਲਏ ਸਹਿਬਾਨ ਬੈਠੇ ਆ, ਸਾਡੇ ਵਲੰਟੀਅਰ ਵਰਕਰ ਬੈਠੇ ਆ, ਸਾਰੇ ਲੱਗੇ। ਵੀਰੋ, ਫਰਕ ਇੰਨਾ ਕੁ ਹੈ, ਇਹ ਆਪਦੇ ਬੱਚਿਆਂ ਵਾਸਤੇ ਵੋਟਾਂ ਮੰਗਣ ਆਉਂਦੇ ਆ, ਮੈਂ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗਣ ਆਇਆ। ਸਾਰਾ ਪਰਿਵਾਰ ਸਾਡਾ ਇੱਥੇ ਹੈ, ਜਿੱਥੇ ਗਲੀਆਂ ਮੁਹੱਲਿਆਂ ਜਿੱਥੇ ਕਹੋਗੇ ਜਾਵਾਂਗੇ, ਮਿਹਨਤ ਕਰਾਂਗੇ। ਬਾਕੀ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਇਹ ਤਾਂ ਉਹਦੇ ਸਿਰ ਤੇ ਹੈ। ਲੋਕਤੰਤਰ 'ਚ ਮਾਲਕ ਲੋਕ ਨੇ, ਸੋ ਫਲ ਫੁੱਲ ਲਾਉਣਾ ਤੁਹਾਡਾ ਕੰਮ ਹੈ, ਸਾਡਾ ਕੰਮ ਹੈ ਮਿਹਨਤ ਕਰਨਾ। ਮਿਹਨਤ 'ਚ ਕੋਈ ਕਮੀ ਰਹਿ ਗਈ ਤਾਂ ਮੈਨੂੰ ਦੱਸ ਦਿਓ। ਸੋ ਤਾਂ ਕਰਕੇ ਤੁਹਾਡੇ ਕੋਲੇ ਆਇਆ। ਪੱਤਰਕਾਰ ਮੈਨੂੰ ਕਹਿੰਦੇ ਇਸ ਅਹੁਦੇ ਤੇ ਬਹਿ ਕੇ, ਇਸ ਕੁਰਸੀ ਤੇ ਬਹਿ ਕੇ ਵੱਡਿਆਂ ਵੱਡਿਆਂ ਦੇ ਦਿਮਾਗ ਖਰਾਬ ਹੋ ਗਏ, ਤੁਹਾਡਾ ਦਿਮਾਗ ਕਿਉਂ ਨਹੀਂ ਖਰਾਬ ਹੋਇਆ? ਮੈਂ ਕਿਹਾ ਫਰਕ ਇੰਨਾ ਕੁ ਹੈ, ਜਿਹੜੇ ਇਦੋਂ ਪਹਿਲਾਂ ਇਸ ਕੁਰਸੀ ਤੇ ਬਹਿੰਦੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਿਆ, ਇੰਨਾ ਕੁ ਫਰਕ ਹੈ ਬਸ। ਸੋ ਵੀਰੋ, 17.5 ਸਾਲ ਦੀ ਉਮਰ 'ਚ ਮੈਨੂੰ ਤੁਸੀਂ ਭਗਵੰਤ ਮਾਨ ਬਣਾਤਾ ਸੀ, ਮਸ਼ਹੂਰ ਕਰਤਾ ਸੀ। ਮੈਨੂੰ ਕੀ ਲੋੜ ਸੀ ਬਈ? ਅੱਜ ਤੋਂ ਤੁਸੀਂ ਲਾ ਲਓ ਵੀ ਅੱਜ ਤੋਂ 20 ਸਾਲ ਪਹਿਲਾਂ ਮੈਂ 25 ਲੱਖ ਰੁਪਇਆ ਇੱਕ ਪ੍ਰੋਗਰਾਮ ਦਾ ਲੈਂਦਾ ਸੀ। 20 ਸਾਲ ਪਹਿਲਾਂ। ਕੋਈ ਪੈਸੇ ਦੀ ਕਮੀ ਸੀ? ਪੈਸੇ ਕਮਾਉਣੇ ਹੁੰਦੇ ਅੱਜ ਵੀ ਫਿਲਮਾਂ ਵਾਲੇ ਮੈਨੂੰ ਆਵਾਜ਼ਾਂ ਮਾਰਦੇ ਆ, ਆ ਜਾ, ਮੈਂ ਅੱਜ ਵੀ ਕਮਾ ਲੂੰ। ਮੈਂ ਲੋਕਾਂ ਦੇ ਪੈਸੇ ਲੁੱਟਣ ਆਇਆ ਯਾਰ, ਮੈਨੂੰ ਰੱਬ ਨੇ ਕਲਾ ਦਿੱਤੀ ਹੋਈ ਐ ਇੰਨੀ, ਤੇ ਮੈਂ ਉਹ ਤੋਂ ਕਮਾ ਲੂੰਗਾ। ਕੇਜਰੀਵਾਲ IRS ਅਫਸਰ ਹੈ, ਇਨਕਮ ਟੈਕਸ ਦਾ ਕਮਿਸ਼ਨਰ ਹੈ, ਉਹਦੀ ਘਰ ਵਾਲੀ ਵੀ ਇਨਕਮ ਟੈਕਸ ਦੀ ਕਮਿਸ਼ਨਰ ਹੈ, ਦੋਨੇ ਜੀ ਜਿੰਨੇ ਮਰਜ਼ੀ ਪੈਸੇ ਕਮਾ ਲੈਂਦੇ। ਉਹ ਜੇਲ੍ਹ 'ਚ ਜਾਣ ਵਾਸਤੇ ਆਏ ਸੀ ਇੱਥੇ। ਪੰਗਾ ਇਹੀ ਹੈ, ਭਗਵੰਤ ਮਾਨ ਨੂੰ ਗਾਲਾਂ ਪੈਂਦੀਆਂ ਨੇ, ਕੇਜਰੀਵਾਲ ਨੂੰ ਜੇਲ੍ਹ ਮਿਲਦੀ ਹੈ, ਸੰਜੇ ਸਿੰਘ ਨੂੰ ਜੇਲ੍ਹ ਮਿਲਦੀ ਹੈ। ਕਾਰਨ ਕਿ ਯਾਰ ਇਹ ਆਮ ਘਰਾਂ ਦੇ, ਇਹ ਆਮ ਘਰਾਂ ਦੇ ਜਿਹੜੇ, ਕੋਈ ਗੱਲ ਨਹੀਂ ਰਹਿਣ ਦਿਓ, ਇਹ ਜਿਹੜੇ ਆਮ ਘਰਾਂ ਦੇ ਨੇ, ਇਹ ਕਿਵੇਂ ਆ ਕੇ ਸਾਡੀਆਂ ਕੁਰਸੀਆਂ ਤੇ ਬਹਿ ਕੇ ਇੱਥੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ। ਬਸ ਆਹੀ ਦੁੱਖ ਹੈ, ਆਹੀ ਦੁੱਖ।
ਤੁਸੀਂ ਦੇਖ ਲਿਓ, ਤੜਕੇ ਹੀ ਦੇਖ ਲਿਓ, ਪ੍ਰਤਾਪ ਬਾਜਵਾ, ਜਾਖੜ, ਫਲਾਨਾ, ਧਮਕਾ, ਇਮਕਾ, bhagwant mann ਨੂੰ ਗਾਲਾਂ। ਮੈਂ ਕੀ ਮਾੜਾ ਕਰਤਾ ਯਾਰ ਪੰਜਾਬ ਦਾ, ਮੈਨੂੰ ਦੱਸੋ ਤਾਂ ਸਹੀ। ਉਹ ਮੈਂ 43,000 ਨੌਕਰੀਆਂ ਦੇਤੀਆਂ, ਇੱਕ ਬੰਦਾ ਕਹਦੇ 1 ਰੁਪਈਆ ਵੀ ਕਿਸੇ ਨੌਕਰੀ ਦਾ ਮੈਂ ਲਿਆ ਹੋਵੇ ਕਦੇ। 16 ਟੋਲ ਪਲਾਜ਼ੇ ਬੰਦ ਕਰਤੇ ਜਿਹੜੇ ਕਾਂਗਰਸ ਨੇ ਲਾਏ ਸੀ, 60 ਲੱਖ ਰੁਪਈਆ ਰੋਜ਼ ਲੋਕਾਂ ਦਾ ਬਚਦਾ। ਕਿਸਾਨਾਂ ਨੂੰ ਬਿਜਲੀ ਦਿਨੇ ਮਿਲਦੀ ਹੈ, ਆਮ ਮਿਲਦੀ ਹੈ, 24 ਘੰਟੇ ਬਿਜਲੀ ਕਰਤੀ। ਤੁਹਾਡੇ ਬਿਜਲੀ ਦੇ ਬਿੱਲ ਫ੍ਰੀ ਕਰਤੇ। ਸ਼ਹੀਦ ਦੇ ਪਰਿਵਾਰ ਨੂੰ ਕਰੋੜ ਰੁਪਈਆ ਦੇ ਕੇ ਆਪ ਹੱਥੀਂ ਆਉਣਾ ਜੇ ਕੋਈ ਫੌਜੀ ਜਵਾਨ ਸ਼ਹੀਦ ਹੋ ਜੇ ਬਾਰਡਰ ਤੇ ਆਪਣੀ ਪੰਜਾਬ ਦਾ। ਤੜਕੇ ਲੱਗ ਜਾਂਦੇ ਆ ਮੈਨੂੰ ਗਾਲਾਂ ਕੱਢਣ ਯਾਰ, ਮੈਂ ਕੀ ਮਾੜਾ ਕਰਤਾ, ਮੈਨੂੰ ਗਿਣਾ ਤਾਂ ਦਿਓ। ਕੁਰਸੀ ਖੋਹ ਲਈ, ਆਹੀ ਗੱਲ ਹੈ ਬਸ। ਇਹਨਾਂ ਨੂੰ ਇਹ ਮਿਲਣੀ ਨਹੀਂ ਦੁਬਾਰੇ, ਕਿਉਂਕਿ ਮੈਂ ਤੁਹਾਡੇ ਵਰਗਾ, ਤੁਸੀਂ ਮੇਰੇ ਵਰਗੇ ਹੋ, ਮੈਂ ਮਿਲਦਾ ਵੀ ਆ ਰੋਜ਼। ਕਹਿੰਦੇ ਬੜਾ ਪੰਗਾ ਪੈ ਗਿਆ, ਇਹ ਤਾਂ ਲੋਕਾਂ ਨੂੰ ਮਿਲਣ ਵੀ ਲੱਗ ਗਿਆ, ਇਹਨੂੰ ਸਰਕਾਰ ਵੀ ਚਲਾਉਣੀ ਆ ਗਈ, ਬੜਾ ਪੰਗਾ ਪੈ ਗਿਆ। ਇਹੀ ਇਹਨਾਂ ਨੂੰ ਗਲਤ ਫਹਿਮੀ ਹੋ ਗਈ ਹੁਣ। ਸੋ ਰੋਜ਼ ਆਪਦੀਆਂ ਤਾਰੀਫਾਂ ਆਪ ਹੀ ਕਰਕੇ ਸੌਂ ਜਾਂਦੇ ਨੇ। 8:45 ਵੱਜ ਗਏ ਹੋਣੇ। ਮੁੱਖ ਮੰਤਰੀ ਦੇਖਿਆ ਕੋਈ 8:45 ਵਜੇ ਗਲੀਆਂ 'ਚ? ਇਹ ਤੋਂ ਪਹਿਲਾਂ ਵਾਲਾ ਕੋਈ ਵੀ ਇਹ ਤੋਂ ਪਹਿਲਾਂ ਵਾਲਾ 8:45 ਵਜੇ ਦੇਖਿਆ? ਇਸ ਵਕਤ ਸੁਖਬੀਰ ਬਾਹਰ ਆਉਣ ਦੀ ਹਾਲਤ 'ਚ ਹੈ ਨਹੀਂ। ਕੈਪਟਨ ਦਾ ਤਾਂ ਚਲੋ 4 ਵਜੇ ਦਿਨ ਛਿਪ ਜਾਂਦਾ ਹੈ। ਪ੍ਰਤਾਪ ਬਾਜਵੇ ਹੋਰੀ ਕਦੋਂ ਦੇ ਸੁੱਤੇ ਪਏ ਨੇ ਪੰਜਾਬ ਬਚਾ ਕੇ। 2-2 ਕਰੋੜ ਦੀਆਂ ਗੱਡੀਆਂ 'ਚ ਵੀ ਬੈੱਡ ਲਾਏ ਹੋਏ ਨੇ, ਗੱਡੀ 'ਚ ਵੀ ਬੈੱਡ ਹੈ, ਰੈਸਟ ਕਰਨੀ ਹੈ। ਐਡੀ ਕਿਹੜੀ ਮਿਹਨਤ ਕਰਦੇ ਹੋ ਵੀ ਤੁਸੀਂ ਰੈਸਟ ਕਰਨੀ ਹੈ? ਆ ਫਿਰਦਾ ਤੁਹਾਡੇ ਕੋਲੇ, ਹਜੇ 2 ਪ੍ਰੋਗਰਾਮ ਹੋਰ ਨੇ ਕਰੂੰਗਾ। 40 ਫੁੱਟ ਡੂੰਘੇ ਬੋਰ ਦੇ ਟੋਇਆਂ 'ਚੋਂ ਨਿਕਲੇ ਹੋਏ ਆ, ਪਸੀਨੇ ਨਾਲ ਨਹਾਉਣ ਵਾਲੇ ਬੰਦੇ ਆ ਅਸੀਂ, ਸਾਡੀਆਂ ਰੀਸਾਂ ਕਰੋਗੇ? ਤੇ ਤੁਸੀਂ ਆ ਗਏ ਸੋਨੇ ਦੇ ਬਿਸਕੁਟਾਂ ਦੀਆਂ ਸਮਗਲਿੰਗਾਂ ਕਰਨ ਵਾਲੇ ਤੁਹਾਡੇ ਪਿਓ। ਉਹ ਤੁਸੀਂ ਸੋਨੇ ਦੇ ਬਿਸਕੁਟਾਂ ਵਾਲੇ ਹੋ, ਅਸੀਂ ਆਟੇ ਦੇ ਬਿਸਕੁਟਾਂ ਵਾਲੇ ਹਾਂ। ਬੇਬੇ ਦੀਵਾਲੀ ਤੋਂ ਮਹੀਨਾ ਕੁ ਪਹਿਲਾਂ ਪੀਪਾ ਭਰਾ ਕੇ ਲਿਆਉਂਦੀ ਹੁੰਦੀ ਸੀ, ਉਹੀ ਖਾਂਦੇ ਸੀ ਇਸ ਤੋਂ। ਅੱਜ ਵੀ ਉਹੀ ਵਧੀਆ ਲੱਗਦੇ ਨੇ, ਉਹ ਜਿਹੜੇ ਐਂ ਨਹੀਂ ਬਣਦੇ ਆਟੇ ਦੇ, ਉਹੀ ਬਿਸਕੁਟ ਵਧੀਆ ਲੱਗਦੇ ਨੇ। ਅਸੀਂ ਤਾਂ ਭਾਈ ਐਂ ਹੀ ਰਹਿਣਾ, ਅਸੀਂ ਤਾਂ ਹੀ ਰਹਿਣਾ, ਸਾਨੂੰ ਨਹੀਂ ਕੋਈ ਤੁਹਾਡੇ ਸੋਨੇ ਦੇ ਚਮਚੇ ਚਾਹੀਦੇ।
ਸੋ ਲੁੱਟ ਕੇ ਘਸੁੱਟ ਕੇ bhagwant mann ਨੂੰ ਗਾਲਾਂ ਕੱਢ ਲਓ, ਇਹ ਗਲਤ ਹੈ। ਆਓ ਆਪਾਂ ਇਕੱਠੇ ਹੋ ਕੇ ਇਸ ਵਾਰ 10 ਤਰੀਕ ਨੂੰ ਇੱਕ ਫੈਸਲਾ ਕਰੀਏ। ਦੋਸਤਾਂ ਮਿੱਤਰਾਂ ਨੂੰ ਵੀ ਦੱਸਿਓ, ਹੋ ਸਕਦਾ ਮੈਥੋਂ ਸਾਰੇ ਮੁਹੱਲਿਆਂ 'ਚ ਨਾ ਜਾਇਆ ਜਾਵੇ, ਸਾਰੇ ਵਾਰਡਾਂ 'ਚ ਨਾ ਜਾਇਆ ਜਾਵੇ। ਇਹ ਨਾ ਕਹਿ ਦਿਓ ਜੇ bhagwant mann ਸਾਡੇ ਵਾਰਡ 'ਚ ਆ ਜਾਂਦਾ ਅਸੀਂ ਵੀ ਵੋਟਾਂ ਪਾਉਂਦੇ। ਵੀਰੋ, ਮੈਂ ਵੋਟਾਂ ਆਪਦੇ ਵਾਸਤੇ ਨਹੀਂ ਮੰਗਣ ਆਇਆ, ਮੈਂ ਤੁਹਾਡੇ ਬੱਚਿਆਂ ਵਾਸਤੇ ਮੰਗਣ ਆਇਆ। ਜਦੋਂ ਬਟਨ ਦੱਬੋਗੇ ਸਮਝ ਲਓ ਪਰਿਵਾਰ ਦੀ ਕਿਸਮਤ ਦਾ ਬਟਨ ਦੱਬਤਾ ਤੁਸੀਂ। ਆਹੀ ਫਰਕ ਹੈ। ਆ ਤੁਸੀਂ ਜਿਹੜਾ ਨਾਰੇ ਲਾ ਰਹੇ ਹੋ ਇਹ ਦਿਲੋਂ ਲੱਗ ਰਹੇ ਨੇ, ਇਹ ਜੋਸ਼ ਤੇ ਜਜ਼ਬਾ ਦਿਲੋਂ ਹੈ। ਨਹੀਂ ਤਾਂ ਬੀਜੇਪੀ ਵਾਲਿਆਂ ਨੂੰ ਦਿਹਾੜੀ ਤੇ ਲੈ ਕੇ ਜਾਣੇ ਪੈਂਦੇ ਨੇ ਇਹ ਕਹਿਣ ਵਾਸਤੇ ਮੋਦੀ ਮੋਦੀ ਮੋਦੀ। ਉਹ ਅਗਲਾ ਕਹਿੰਦਾ ਮੈਨੂੰ ਪੈਸੇ ਦਿਓ ਤੇ ਮੈਨੂੰ ਸਾਡੇ ਨਾਲ ਅੱਜ 200 ਰੁਪਏ ਦੀ ਗੱਲ ਹੋਈ ਸੀ ਮੋਦੀ ਮੋਦੀ ਕਹਿਣ ਦੀ, ਲਿਓ ਦਿਓ 200, ਬਾਅਦ ਚ 200 ਵੀ ਮੁੱਕਰ ਜਾਂਦੇ ਆ ਮੋਦੀ ਮੋਦੀ ਕਹਾ ਕੇ। ਸੋ ਵੀਰੋ, ਇਹ ਦੇਸ਼ ਬਹੁਤ ਸਾਰੇ ਰੰਗਾਂ ਦਾ ਦੇਸ਼ ਹੈ, ਬਹੁਤ ਸਾਰੀਆਂ ਕੌਮਾਂ ਬਰਾਦਰੀਆਂ ਦਾ ਦੇਸ਼ ਹੈ। ਇੱਥੇ ਤਰ੍ਹਾਂ ਤਰ੍ਹਾਂ ਦੀਆਂ ਸੁਗੰਧਾਂ ਨੇ, ਤਰ੍ਹਾਂ ਤਰ੍ਹਾਂ ਦੇ ਫੁੱਲ ਨੇ। ਮੈਂ ਪਾਰਲੀਮੈਂਟ ਦੇ ਵਿੱਚ ਬੋਲਿਆ ਜਦੋਂ ਨਫ਼ਰਤ ਦੀ ਰਾਜਨੀਤੀ ਦਾ ਕੋਈ ਬਿੱਲ ਲੈ ਕੇ ਆਏ, ਬੋਲ ਰਹੇ ਸੀ, ਡੇਢ ਡੇਢ ਘੰਟਾ ਬੋਲ ਰਹੇ ਸੀ, ਐਂ ਕਰ ਦਿਆਂਗੇ, ਆਹ ਸਮਾਜ ਐਂ, ਆਹ ਸਮਾਜ ਐਂ, ਇਹਨਾਂ ਨੂੰ ਇਹਦੇ ਨਾਲ ਲੜਾ ਦਿਓ, ਇਹਨਾਂ ਨੂੰ ਇਹਦੇ ਨਾਲ ਲੜਾ ਦਿਓ। ਮੈਂ ਕਿਹਾ ਸਪੀਕਰ ਸਾਹਿਬ ਮੈਂ ਬੋਲਣਾ ਹੈ। ਕਹਿੰਦੇ ਨਹੀਂ, ਛੋਟੀ ਪਾਰਟੀਆਂ को टाइम नहीं मिलेगा, बिल पास करना है, 9 बज गए रात के। ਮੈਂ ਕਿਹਾ ਜੀ 30 सेकंड। ਮੈਂ ਕਿਹਾ ਸਪੀਕਰ ਸਾਹਿਬ 30 सेकंड। कहते 30 सेकंड में क्या बोलोगे? मैं कहा सर 20 सेकंड। 20 सेकंड? मैं कहा हाँ जी, 20 सेकंड मुझे दे दो, इनके 1.5 घंटे का भाषण मेरी 20 घंटे की बात एक बराबर होगी, 20 सेकंड दे दो। कहते चलो ठीक है bhagwant mann जी, आपका समय शुरू होता है अब। मैं कहा thank you speaker साहब, मैं तो यही कहना चाहूंगा कि लंबे सफर को मीलों में मत बांटिए, कौम को कबीलों में मत बांटिए। एक बहता दरिया है मेरा भारत देश, इसको नदियों और झीलों में मत बांटिए। ਮੈਨੂੰ ਕਹਿੰਦੇ अभी तो 14 सेकंड हुए हैं। ਮੈਂ ਕਿਹਾ 6 ਸੈਕਿੰਡ कभी फिर दे देना ਜੀ। ਗੱਲ ਕਹਿਣੀ ਹੈ ਤਾਂ 20 ਸਕਿੰਟ 'ਚ ਵੀ ਕਹੀ ਜਾਂਦੀ ਹੈ, ਜੇ ਦਿਲ ਸਾਫ਼ ਹੋਵੇ, ਨੀਅਤ ਸਾਫ਼ ਹੋਵੇ। ਨਹੀਂ ਤਾਂ 2-2 ਘੰਟਿਆਂ ਦੇ ਭਾਸ਼ਣ ਵੀ ਕਰੀ ਜਾਓ। ਸੁਖਬੀਰ ਬਾਦਲ ਨੂੰ ਪਤਾ ਹੀ ਨਹੀਂ ਲੱਗਦਾ ਕੱਲ ਮੈਂ ਕੀ ਕਹਿ ਕੇ ਆਇਆ, ਅੱਜ ਕੀ ਕਹਿ ਕੇ, ਪਤਾ ਹੀ ਨਹੀਂ ਲੱਗਦਾ। ਆਪਦੇ ਬਾਪ ਨੂੰ ਕਹਿ ਜਾਂਦਾ ਸੀ ਮੇਰੇ ਪਿਤਾ ਸਮਾਨ ਹੈ।